ਕੋਈ ਲੱਜਾ, ਕੋਈ ਸ਼ਰਮ ਨਹੀਂ ਕਰੀ ਕਿ ਇਹਨਾਂ ਧੀਆਂ ਦਾ ਕੋਈ ਕਸੂਰ ਨਹੀਂ, ਜਦ ਕਿ ਉਸੇ ਪਿੰਡ ਦੇ ਵਿੱਚ ਲੈਂਡ ਮਾਫੀਆ ਜ਼ਮੀਨ ਤੇ ਕਬਜ਼ਾ ਕਰਕੇ ਬੈਠਾ, ਇੱਕ ਇੰਚ ਜ਼ਮੀਨ ਨਹੀਂ ਛਡਾਈ। ਇਹ ਗੁਰੂ ਘਰ ਦੀ ਜ਼ਮੀਨ ਦਾ ਮਤਾ ਪੈ ਚੁੱਕਾ ਦਸ ਕਨਾਲ ਤੋਂ ਜ਼ਿਆਦਾ ਜ਼ਮੀਨ ਦਾ, ਪਰ ਉਹ ਜ਼ਮੀਨ ਸਰਕਾਰ ਦੇਣ ਨੂੰ ਤਿਆਰ ਨਹੀਂ ਹੋਈ। ਬਹੁਜਨ ਸਮਾਜ ਪਾਰਟੀ ਨੇ ਫਿਲੌਰ ਦੀ ਧਰਤੀ ਤੇ ਰੋਸ ਪ੍ਰਦਰਸ਼ਨ ਵੀ ਕੀਤਾ। ਅਸੀਂ ਉਸ ਦਿਨ ਪਿੰਡ ਦੇ ਵਿੱਚ ਵੀ ਗਏ ਔਰ ਬੀਐਸਪੀ ਨੇ ਐਲਾਨ ਕੀਤਾ ਕਿ ਗੁਰੂ ਘਰ ਜਿਹੜਾ ਪੰਜਾਬ ਸਰਕਾਰ ਨੇ ਹਮਲਾ ਕਰਕੇ ਤੋੜਿਆ, ਉੱਥੇ ਹੀ ਬਣਵਾਇਆ ਜਾਊ। ਇੱਕ ਇੰਚ ਜ਼ਮੀਨ ਛੱਡਣ ਨੂੰ ਤਿਆਰ ਨਹੀਂ ਅਸੀਂ। ਅਸੀਂ ਚਾਹੁੰਦੇ ਹਾਂ ਸਰਕਾਰ ਬਣਾਵੇ, ਆਪਣੀ ਗਲਤੀ ਨੂੰ ਸੁਧਾਰੇ, ਪਸ਼ਚਾਤਾਪ ਕਰੇ, ਸੰਗਤਾਂ ਤੋਂ ਮਾਫੀ ਮੰਗੇ ਸਰਕਾਰ ਪੰਜਾਬ ਦੀ ਆਪਣੀ ਗਲਤੀ ਲਈ। ਅਗਰ ਸਰਕਾਰ ਨੇ ਆਪਣੀ ਗਲਤੀ ਨਾ ਸੁਧਾਰੀ ਤਾਂ ਫਿਰ ਇਹ ਮਜਬੂਰ ਹੋ ਕੇ ਗੁਰੂ ਘਰ ਸੰਗਤਾਂ ਨੂੰ ਬਣਾਉਣ ਦਾ ਫੈਸਲਾ ਲੈਣਾ ਪੈ ਸਕਦਾ। ਅਸੀਂ ਫੈਸਲਾ ਕੀਤਾ ਕਿ ਵੀਹ ਤਰੀਕ ਨੂੰ ਸਵੇਰੇ ਦਸ ਵਜੇ ਸ੍ਰੀ ਖੁਰਾਲਗੜ੍ਹ ਸਾਹਿਬ ਤੋਂ, ਜਿੱਥੇ ਗੁਰੂ ਰਵਿਦਾਸ ਜੀ ਆਪਣੀ ਜ਼ਿੰਦਗੀ 'ਚ ਆਏ ਸੀ, ਉਸ ਧਰਤੀ ਤੋਂ ਗੁਰੂ ਘਰਾਂ ਦੀ ਬੇਅਦਬੀ ਦੇ ਵਿਰੁੱਧ ਸ੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਸਵੇਰੇ ਦਸ ਵਜੇ ਫਿਲੌਰ ਦੇ ਲਈ ਰਵਾਨਾ ਹੋਊਗੀ। ਸਾਡੀ ਬੇਨਤੀ ਹੈ ਸਮੂਹ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ, ਭਗਵਾਨ ਵਾਲਮੀਕ ਸਭਾਵਾਂ ਨੂੰ, ਅੰਬੇਡਕਰ ਸਭਾਵਾਂ ਨੂੰ ਔਰ ਸਾਰੇ ਉਹਨਾਂ ਵੀਰਾਂ ਭੈਣਾਂ ਨੂੰ ਜਿਨ੍ਹਾਂ ਨੂੰ ਬਾਣੀ ਦੇ ਵਿੱਚ ਵਿਸ਼ਵਾਸ ਵਾ, ਆਓ ਉਹ ਗੁਰੂ ਸ਼੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਦੇ ਵਿੱਚ ਸ਼ਾਮਲ ਹੋਵੋ। ਔਰ ਯਾਤਰਾ ਦਾ ਰੂਟ ਜਿਹੜਾ ਦਸ ਵਜੇ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਚੱਲਣਾ, ਉਸ ਤੋਂ ਬਾਅਦ ਗੜ੍ਹਸ਼ੰਕਰ ਵਿਧਾਨ ਸਭਾ ਦਾ ਪਿੰਡ ਹਰਮਾ, ਬਲਾਚੌਰ ਵਿਧਾਨ ਸਭਾ ਦਾ ਪਿੰਡ ਟੋਰੋਵਾਲ, ਵਿਧਾਨ ਸਭਾ ਬਲਾਚੌਰ ਦਾ ਹੀ ਪਿੰਡ ਪੋਜੇਵਾਲ, ਫਿਰ ਗੜ੍ਹਸ਼ੰਕਰ ਵਿਧਾਨ ਸਭਾ ਦੇ ਪਿੰਡਾਂ ਦੇ ਵਿੱਚੋਂ ਹੁੰਦੀ ਹੋਈ ਗੜ੍ਹਸ਼ੰਕਰ ਸ਼ਹਿਰ ਦੇ ਵਿੱਚ ਸੰਗਤਾਂ ਸਵਾਗਤ ਕਰਨਗੀਆਂ। ਔਰ ਉਸ ਤੋਂ ਬਾਅਦ ਨਵਾਂ ਸ਼ਹਿਰ ਵਿਧਾਨ ਸਭਾ ਦੇ ਵਿੱਚ ਯਾਤਰਾ ਜਿਹੜੀ ਆ ਉਹ ਪ੍ਰਵੇਸ਼ ਕਰੇਗੀ ਔਰ ਨਵੇਂ ਸ਼ਹਿਰ ਦੇ ਵਿੱਚ ਨੌਰਾ ਪਿੰਡ ਦੇ ਵਿੱਚ ਨਵਾਂ ਸ਼ਹਿਰ ਵਿਧਾਨ ਸਭਾ ਦੀਆਂ ਸੰਗਤਾਂ ਗੁਰੂ ਰਵਿਦਾਸ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਗੀਆਂ। ਔਰ ਉਸ ਤੋਂ ਬਾਅਦ ਬੰਗਾ ਵਿਧਾਨ ਸਭਾ ਦੇ ਵਿੱਚ ਇਹ ਯਾਤਰਾ ਪ੍ਰਵੇਸ਼ ਕਰੇਗੀ। ਬੰਗਾ, ਗੁਣਾਚੌਰ, ਮੁਕੰਦਪੁਰ ਇਹ ਪੁਆਇੰਟ ਦੇ ਉੱਪਰ ਇਹ ਯਾਤਰਾ ਦਾ ਸਵਾਗਤ ਹੋਵੇਗਾ। ਔਰ ਉਸ ਤੋਂ ਬਾਅਦ ਫਿਲੌਰ ਵਿਧਾਨ ਸਭਾ ਦੇ ਵਿੱਚ ਯਾਤਰਾ ਦਾ ਪ੍ਰਵੇਸ਼ ਹੋਊਗਾ ਔਰ ਸੰਤ ਟਹਿਲਦਾਸ ਜੀ ਦਾ ਡੇਰਾ ਅਪਰਾ ਵਿਖੇ, ਇੱਕ ਪੜਾਅ ਹੋਏਗਾ, ਉਸ ਤੋਂ ਬਾਅਦ ਨਗਰ ਦੇ ਵਿੱਚ ਇੱਕ ਪੜਾਅ ਹੋਏਗਾ, ਗੜੇ ਦੇ ਵਿੱਚ ਹੋਏਗਾ ਔਰ ਅੰਤਮ ਪੜਾਅ ਫਿਲੌਰ ਦੀ ਧਰਤੀ ਸ੍ਰੀ ਗੁਰੂ ਰਵਿਦਾਸ ਮਹੱਲਾ ਗੁਰੂ ਰਵਿਦਾਸ ਮੰਦਿਰ ਦੇ ਕੋਲ ਗੁਰੂ ਰਵਿਦਾਸ ਜੀ ਦਾ ਆਸ਼ੀਰਵਾਦ ਹਾਸਲ ਕੀਤਾ ਜਾਊਗਾ। ਅਸੀਂ ਸਰਕਾਰ ਨੂੰ ਫਿਰ ਚੇਤਾਵਨੀ ਦੇਣਾ ਚਾਹੁੰਦੇ ਹਾਂ, ਸਲਾਹ ਦੇਣੀ ਚਾਹੁੰਦੇ ਹਾਂ ਕਿ ਕਰੋੜਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਸੱਟ ਵੱਜੀ ਆ ਗੁਰੂ ਘਰ ਤੇ ਹਮਲੇ ਦੇ ਨਾਲ। ਸਾਡੀ ਬੇਨਤੀ ਹੈ, ਸਾਡੀ ਚੇਤਾਵਨੀ ਹੈ, ਸਾਡੀ ਸਲਾਹ ਹੈ ਕਿ ਬਿਨਾਂ ਵਕਤ ਗਵਾਏ ਉਹ ਸੰਗਤਾਂ ਦੇ ਮਨਾਂ ਨੂੰ ਸ਼ਾਂਤ ਕਰਨੇ ਦੇ ਲਈ ਆਪਣੀ ਗਲਤੀ ਤੇ ਪਸ਼ਚਾਤਾਪ ਕਰਕੇ ਸੰਗਤਾਂ ਤੋਂ ਮਾਫੀ ਮੰਗ ਕੇ ਉਸੇ ਸਥਾਨ ਤੇ ਗੁਰੂ ਘਰ ਨੂੰ ਬਣਾਉਣ ਦੇ ਲਈ ਸਰਕਾਰ ਪਹਿਲ ਕਦਮੀ ਕਰੇ। ਤੋ ਵੀਹ ਤਰੀਕ ਨੂੰ ਵੱਧ ਚੜ੍ਹ ਕੇ ਸੰਗਤਾਂ ਪਹੁੰਚਣ, ਮੇਰੀ ਇਹੋ ਹੀ ਬੇਨਤੀ ਹੈ। ਔਰ ਸਰਕਾਰ ਮਹੱਲਾ ਕਲੀਨਿਕਾਂ ਜਿਹੜੀ ਗੁਰੂ ਘਰ ਨੂੰ ਬਣਾਉਣਾ ਚਾਹੁੰਦੀ ਹੈ, ਪੰਚਾਇਤ ਘਰ ਬਣਾਉਣਾ ਚਾਹੁੰਦੀ ਹੈ, ਜੋ ਉਹਨਾਂ ਨੇ ਖੁਰਾਲਗੜ੍ਹ ਸਾਹਿਬ 'ਚ ਸ਼ਰਾਬ ਦੇ ਠੇਕੇ ਔਰ ਨਜਾਇਜ਼ ਬ੍ਰਾਂਚਾਂ ਖੋਲ੍ਹੀਆਂ, ਇਹ ਜਿਹੜੀ ਸਰਕਾਰ ਦੀ ਨੀਤੀ ਹੈ, ਇਹ ਇਹਨੂੰ ਅਸੀਂ ਮੂਲ ਰੂਪ ਵਿੱਚ ਰੱਦ ਕਰਦੇ ਹਾਂ ਔਰ ਸਰਕਾਰ ਨੂੰ ਵੀ ਆਪਣਾ ਸੁਭਾਅ ਔਰ ਨੀਅਤ ਔਰ ਨੀਤੀ ਬਦਲਣੇ ਦੇ ਲਈ ਅਸੀਂ ਕਹਿੰਦੇ ਹਾਂ। ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰੂ ਰਵਿਦਾਸ।